ਕਿ ਜਿਹੜੀ ਇੱਥੋਂ ਦੀ ਆਮ ਪਾਰਟੀ ਦੀ ਸਰਕਾਰ ਆ, ਜਿਹਦਾ ਉਹ ਕਮੇਡੀਅਨ ਇੱਕ ਮੁੱਖ ਮੰਤਰੀ ਆ ਜਿਹੜਾ ਨਵੇਂ ਤੋਂ ਨਵੇਂ ਕਾਨੂੰਨ ਕੱਢ ਕੇ ਲਿਆਉਂਦਾ, ਜਿਹਦੇ ਉਸੇ ਦਾ ਫਰਮਾਨ ਆ ਵੀ ਅੱਠ ਕਾਲਜ ਆਉਣ ਵਾਲੇ ਦਿਨਾਂ 'ਚ ਅਸੀਂ ਪ੍ਰਾਈਵੇਟ ਕਰ ਰਹੇ ਹਾਂ। ਉਹਨਾਂ ਅੱਠਾਂ ਦੀ ਕੜੀ ਦੇ ਤਹਿਤ ਇੱਕ faridkot ਦਾ ਜਿਹੜਾ ਬੀਐਸਸੀ ਐਗਰੀਕਲਚਰ ਦਾ ਕਾਲਜ ਆ, ਉਹਨੂੰ ਪ੍ਰਾਈਵੇਟ ਕਰਨ ਤੇ ਸਾਡੇ ਇੱਥੋਂ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਦਾ ਪੱਬਾਂ ਵਾਲਾ ਜ਼ੋਰ ਲੱਗਾ ਹੋਇਆ, ਕਿਉਂਕਿ ਉਹਨੂੰ ਇੰਨੀ ਕਾਹਲੀ ਸੀ ਪਿਛਲੇ ਇੱਕ ਮਹੀਨੇ ਤੋਂ। ਬੱਚਿਆਂ ਨਾਲ ਤੁਸੀਂ ਲਗਾਤਾਰ ਬਹਿਸ ਦਾ ਹੀ ਵੇਖਿਆ ਹੋਣਾ ਕਿ ਕਿਹੜੇ ਹਿਸਾਬ ਨਾਲ ਪ੍ਰਿੰਸੀਪਲ ਜਿਹੜਾ ਬਜਿੰਦਰਾ ਕਾਲਜ ਦਾ ਦਸ ਦਸ ਟੀਚਰ ਭਰਤੀ ਕਰਦੇ। ਪਿਛਲੇ ਧਰਨਿਆਂ 'ਚ, ਪਿਛਲੇ ਮੋਰਚਿਆਂ 'ਚ ਲਗਾਤਾਰ ਇੱਥੋਂ ਦਾ ਸਪੀਕਰ, ਇੱਥੋਂ ਦਾ ਐਮਐਲਏ, ਇੱਥੋਂ ਦੇ ਜਿਹੜੇ ਸੰਸਥਾਵਾਂ ਦੇ ਮੁਖੀ ਸੀ, ਉਹ ਧਰਨਿਆਂ 'ਚ ਬਹਿ ਕੇ ਇਹ ਕਹਿੰਦੇ ਸੀ ਖੰਡ ਮਿੱਲ ਨੂੰ ਬਚਾਉਣਾ, ਅਸੀਂ ਕਾਲਜ ਨੂੰ ਬਚਾਉਣਾ। ਜਿੰਨੇ ਕੀਤੇ ਸਾਰੇ ਅੱਜ ਤਾਈਂ ਸਾਡੇ ਵਾਸਤੇ ਕੰਡੇ ਬੀਜੇ ਆ। ਜੇਕਰ ਇੱਥੇ ਅੱਜ ਇਹ ਚੇਤਾਵਨੀ ਦਿੱਤੀ ਹੈ ਇੱਕ ਇਹਨਾਂ ਨੂੰ, ਜੇ ਨਾ ਸਮਝਣਗੇ ਇਹਦਾ ਖਮਿਆਜਾ ਕੁਲਤਾਰ ਸੰਧਵਾਂ, ਗੁਰਦਿੱਤ ਸੇਖੋਂ ਤੇ ਇਹਨਾਂ ਦੀ ਪਾਰਟੀ ਨੂੰ ਭੁਗਤਣਾ ਪਊਗਾ। ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਜਿਹੜੇ ਆਪਣੇ ਸਟੂਡੈਂਟ ਆ ਐਗਰੀਕਲਚਰ ਦੇ, ਬੀਐਸਸੀ ਐਗਰੀਕਲਚਰ ਦੇ, ਉਹ ਲਗਾਤਾਰ ਇੱਕ ਮਹੀਨੇ ਤੋਂ ਬਲਜਿੰਦਰਾ ਕਾਲਜ ਦੇ ਵਿੱਚ ਧਰਨੇ ਤੇ ਬੈਠੇ ਆ। ਉਹਨਾਂ ਦੇ ਸਮਰਥਨ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ faridkot ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਵੱਲੋਂ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਰੱਖਿਆ ਤਾਂ ਕਰਕੇ ਕਿ ਜਿਹੜੀ ਇੱਥੋਂ ਦੀ ਆਮ ਪਾਰਟੀ ਦੀ ਸਰਕਾਰ ਆ, ਜਿਹਦਾ ਉਹ ਕਮੇਡੀਅਨ ਇੱਕ ਮੁੱਖ ਮੰਤਰੀ ਆ ਜਿਹੜਾ ਨਵੇਂ ਤੋਂ ਨਵੇਂ ਕਾਨੂੰਨ ਕੱਢ ਕੇ ਲਿਆਉਂਦਾ, ਜਿਹਦੇ ਉਸੇ ਦਾ ਫਰਮਾਨ ਆ ਵੀ ਅੱਠ ਕਾਲਜ ਆਉਣ ਵਾਲੇ ਦਿਨਾਂ 'ਚ ਅਸੀਂ ਪ੍ਰਾਈਵੇਟ ਕਰ ਰਹੇ ਹਾਂ। ਉਹਨਾਂ ਅੱਠਾਂ ਦੀ ਕੜੀ ਦੇ ਤਹਿਤ ਇੱਕ faridkot ਦਾ ਜਿਹੜਾ ਬੀਐਸਸੀ ਐਗਰੀਕਲਚਰ ਦਾ ਕਾਲਜ ਆ, ਉਹਨੂੰ ਪ੍ਰਾਈਵੇਟ ਕਰਨ ਤੇ ਸਾਡੇ ਇੱਥੋਂ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਦਾ ਪੱਬਾਂ ਵਾਲਾ ਜ਼ੋਰ ਲੱਗਾ ਹੋਇਆ, ਕਿਉਂਕਿ ਉਹਨੂੰ ਇੰਨੀ ਕਾਹਲੀ ਸੀ ਪਿਛਲੇ ਇੱਕ ਮਹੀਨੇ ਤੋਂ। ਬੱਚਿਆਂ ਨਾਲ ਤੁਸੀਂ ਲਗਾਤਾਰ ਬਹਿਸ ਦਾ ਹੀ ਵੇਖਿਆ ਹੋਣਾ ਵੀ ਕਿਹੜੇ ਹਿਸਾਬ ਨਾਲ ਪ੍ਰਿੰਸੀਪਲ ਜਿਹੜਾ ਬਜਿੰਦਰਾ ਕਾਲਜ ਦਾ ਦਸ ਦਸ ਟੀਚਰ ਭਰਤੀ ਕਰਦੇ। ਇਕੱਲੇ ਟੀਚਰ ਭਰਤੀ ਕਰਨਾ ਬੀਐਸਸੀ ਐਗਰੀਕਲਚਰ ਨਹੀਂ ਚੱਲਣਾ, ਉਹਦੇ ਵਿੱਚ ਜਿੰਨੀਆਂ ਪ੍ਰਯੋਗਸ਼ਾਲਾਵਾਂ ਜਾਂ ਜੋ ਹੋਰ ਵੀ ਜਿੰਨਾ ਕੁਝ ਚਾਹੀਦਾ ਉਹ ਸਾਰੇ ਦੀ ਲੋੜ ਹੈ। ਉਹਦੇ ਵਾਸਤੇ ਸਰਕਾਰ ਤੋਂ ਫੰਡ ਚਾਹੀਦੇ ਆ। ਜਿਹੜੀ ਬੱਚਿਆਂ ਦਾ ਫੈਸਲਾ ਸੀ ਜਿਹੜੇ ਟੀਚਰ ਉਹ ਸਰਕਾਰੀ ਭਰਤੀ ਕੀਤੇ ਜਾਣ, ਕਿਉਂਕਿ ਜੇ ਸਰਕਾਰੀ ਕਾਲਜ ਆ, ਗੱਲ ਵੀ ਇਹ ਵੀ ਬੱਚੇ ਸਰਕਾਰੀ ਭਰਤੀ ਟੀਚਰ ਹੋਣੀ ਚਾਹੀਦੀ ਹੈ, ਭਰਤੀ ਸਰਕਾਰੀ ਹੋਣੀ ਚਾਹੀਦੀ ਹੈ। ਪ੍ਰਿੰਸੀਪਲ ਭਰਤੀ ਕਰਨ ਵਾਲਾ ਕੌਣ ਹੈ? ਜੇ ਪ੍ਰਿੰਸੀਪਲ ਭਰਤੀ ਕਰੂਗਾ ਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਬੱਚੇ ਵੀਹ ਹਜ਼ਾਰ ਫੀਸ ਦੇ ਕੇ ਪੜ੍ਹਦਾ ਉਹਨੂੰ ਦੋ ਲੱਖ ਰੁਪਈਆ ਵੀ ਭਰਨਾ ਪਊਗਾ, ਫਿਰ ਉਹਨਾਂ ਟੀਚਰਾਂ ਨੂੰ ਤਨਖਾਹ ਵੀ ਦੇਣੀ ਪਊਗੀ, ਮੈਨੇਜਮੈਂਟ ਦਾ ਦੂਜਾ ਵੀ ਖਿਆਲ ਰੱਖਣਾ ਪਊਗਾ, ਕਿਉਂਕਿ ਉਹ ਜਿਹੜਾ ਤੰਤਰ ਆ ਉਹ ਸਾਰਾ ਉਹਨੂੰ ਪ੍ਰਾਈਵੇਟ ਲਿਜਾਣ ਵਾਲਾ ਹੈ। ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਜ਼ਿਲ੍ਹਾ faridkot ਦੇ ਨੇ ਵੀ ਜਿਹੜਾ ਇਹ ਕਾਲਜ ਨੂੰ ਕਦੇ ਵੀ ਅਸੀਂ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਇਹਨਾਂ ਸਿਆਸੀ ਲੋਕਾਂ ਦੇ ਹੱਥਾਂ 'ਚ ਪਹਿਲਾਂ ਖੇਡਦੇ ਵੇਖਿਆ। ਪਿਛਲੇ ਧਰਨਿਆਂ 'ਚ, ਪਿਛਲੇ ਮੋਰਚਿਆਂ 'ਚ ਲਗਾਤਾਰ ਇੱਥੋਂ ਦਾ ਸਪੀਕਰ, ਇੱਥੋਂ ਦਾ ਐਮਐਲਏ, ਇੱਥੋਂ ਦੇ ਜਿਹੜੇ ਸੰਸਥਾਵਾਂ ਦੇ ਮੁਖੀ ਸੀ, ਉਹ ਧਰਨਿਆਂ 'ਚ ਬਹਿ ਕੇ ਇਹ ਕਹਿੰਦੇ ਸੀ ਅਸੀਂ ਕਾਲਾ ਪਾਣੀ ਰੋਕਣਾ, ਅਸੀਂ ਖੰਡ ਮਿੱਲ ਨੂੰ ਬਚਾਉਣਾ, ਅਸੀਂ ਕਾਲਜ ਨੂੰ ਬਚਾਉਣਾ। ਜਿੰਨੇ ਕੀਤੇ ਸਾਰੇ ਅੱਜ ਤਾਈਂ ਸਾਡੇ ਵਾਸਤੇ ਕੰਡੇ ਬੀਜੇ ਆ, ਜ਼ਹਿਰ ਪਰੋਸਿਆ ਗਿਆ ਅੱਜ ਉਸੇ ਪਾਣੀ ਦੇ ਵਿੱਚ, ਜਿਹੜਾ ਅੱਜ ਕਾਲੇ ਪਾਣੀ ਤੇ ਫਿਰ ਲੋਕ ਉੱਥੇ ਲੜਾਈ ਲੜ ਰਹੇ ਆ। ਉਹ ਜ਼ਹਿਰ ਪਰੋਸਿਆ ਕਿਹਨੇ ਆ? ਜਿਹੜੇ ਇਹਨਾਂ ਨੇ, ਕਿਉਂਕਿ ਇਹਨਾਂ ਨੇ ਉਦੋਂ ਲੜਾਈ ਵਿੱਢੀ ਸੀ, ਅੱਜ ਉਸੇ ਸੱਤਾ ਦਾ ਨਿੱਘ ਮਾਣਦੇ ਆ। ਇਹਨਾਂ ਦਾ ਹੱਕ ਸੀ ਉਹ ਪਾਣੀ ਨੂੰ ਰੋਕਣਾ, ਜਿਹੜਾ ਕਿ ਨਹੀਂ ਰੋਕਿਆ। ਜੇ ਖੰਡ ਮਿੱਲ ਦਾ ਮਸਲਾ ਸੀ, ਉਹ ਗਈ ਕਿਉਂ? ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਸੀ। ਅੱਜ ਦੋਨੇ ਸੱਤਾ ਦੇ ਵਿੱਚ ਮੋਢੀ ਹੈ। ਜੇ ਕਾਲਜ ਦਾ ਮਸਲਾ ਆਇਆ ਤਾਂ ਇਹ ਵੀ ਉਹੀ ਆਇਆ, ਪਰ ਇਹ ਭੁਲੇਖੇ 'ਚ ਆ। ਇਹ ਲੋਕ ਜਿਹੜੇ ਆ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣ ਦੇਣਗੇ। ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ। ਕੱਲੀ ਆਉਣ ਵਾਲੇ ਦਿਨਾਂ 'ਚ ਗਿੱਦੜਬਾਹਾ ਦੀ ਜਿਮਨੀ ਚੋਣ ਹੈ, ਦੋ ਤਰੀਕ ਨੂੰ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਚੰਡੀਗੜ੍ਹ। ਜੇਕਰ ਇੱਥੇ ਅੱਜ ਇਹ ਚੇਤਾਵਨੀ ਦਿੱਤੀ ਹੈ ਇੱਕ ਇਹਨਾਂ ਨੂੰ, ਜੇ ਨਾ ਸਮਝਣਗੇ ਇਹਦਾ ਖਮਿਆਜਾ ਕੁਲਤਾਰ ਸੰਧਵਾਂ, ਗੁਰਦਿੱਤ ਸੇਖੋਂ ਤੇ ਇਹਨਾਂ ਦੀ ਪਾਰਟੀ ਨੂੰ ਭੁਗਤਣਾ ਪਊਗਾ।
ਸਾਨੂੰ ਅਸੀਂ ਇੱਕ ਮਹੀਨੇ ਤੋਂ ਪਹਿਲੀ ਗੱਲ ਤਾਂ ਸੰਘਰਸ਼ ਕਰ ਰਹੇ ਹਾਂ ਖੇਤੀਬਾੜੀ ਦੀ ਪੜ੍ਹਾਈ ਚਾਲੂ ਹੋਵੇ ਤੇ ਮੁੜ ਤੋਂ ਸਰਕਾਰੀ ਹੋਵੇ। ਤੇ ਇਸ ਮਾਮਲੇ ਤੇ ਐਮਐਲਏ ਸਾਹਿਬ ਨੇ ਇੱਕ ਮਹੀਨੇ ਪਹਿਲਾਂ ਵੀ ਸਾਡੇ ਤੋਂ ਦੋ ਦਿਨ ਦਾ ਸਮਾਂ ਮੰਗਿਆ ਸੀ। ਹੁਣ ਸਾਨੂੰ ਉਹ ਜ਼ੁਬਾਨ ਦੇ ਕੇ ਗਏ ਆ ਕਿ ਇੱਕ ਹਫਤੇ ਦੇ ਅੰਦਰ ਅੰਦਰ ਅਸੀਂ ਤੁਹਾਡਾ ਮਾਮਲਾ ਹੱਲ ਕਰ ਦਾਂਗੇ, ਕੋਰਸ ਸੈਲਫ ਫਾਈਨਾਂਸ ਨਹੀਂ ਚੱਲੂਗਾ, ਕੋਰਸ ਸਰਕਾਰੀ ਚੱਲੂਗਾ। ਇਹ ਹੁਣ ਇੱਕ ਹਫਤੇ ਦਾ ਸਮਾਂ ਦੇ ਕੇ ਗਏ ਐਮਐਲਏ ਸਾਹਿਬ। ਹੁਣ ਇੱਕ ਹਫਤੇ ਬਾਅਦ ਅਸੀਂ ਉਹਨਾਂ ਕੋਲੇ ਆਵਾਂਗੇ ਕਿ ਕੀ ਕੋਰਸ ਸਰਕਾਰੀ ਹੁੰਦਾ, ਕੀ ਕੋਰਸ ਦੁਬਾਰਾ ਉਹਦੀ ਮਾਨਤਾ ਬਹਾਲ ਹੁੰਦੀ ਆ, ਸੈਲਫ ਫਾਈਨਾਂਸ ਤਾਂ ਨਹੀਂ ਚਲਾ ਰਹੀ ਸਰਕਾਰ। ਇਹ ਤੇ ਹੁਣ ਉਹ ਇੱਕ ਹਫਤੇ ਦਾ ਸਾਨੂੰ ਜ਼ੁਬਾਨ ਦੇ ਕੇ ਗਏ ਆ। ਹੁਣ ਇੱਕ ਹਫਤੇ ਬਾਅਦ ਦੇਖਦੇ ਆ ਵੀ ਸਰਕਾਰ ਆਪਦੀ ਜ਼ੁਬਾਨ ਤੇ, ਐਮਐਲਏ ਸਾਹਿਬ ਆਪਦੀ ਜ਼ੁਬਾਨ ਤੇ ਖੜੇ ਰਹਿੰਦੇ ਕਿ ਨਹੀਂ।
ਹੂੰ ਤੇ ਨਹੀਂ ਤਾਂ ਇਸ ਤੋਂ ਅਗਲਾ ਪ੍ਰੋਟੈਸਟ ਤੁਹਾਡਾ ਕੀ ਹੋਊਗਾ?
ਅਸੀਂ ਅਗਰ ਸਰਕਾਰ ਇਹ ਕੋਰਸ ਨੂੰ ਦੁਬਾਰਾ ਨਹੀਂ ਚਲਾਉਂਦੀ, ਮਾਨਤਾ ਬਹਾਲ ਨਹੀਂ ਕਰਦੀ ਕੋਰਸ ਦੀ, ਤਾਂ ਅਸੀਂ ਸੰਘਰਸ਼ ਕਰਦੇ ਰਵਾਂਗੇ, ਕਿਉਂਕਿ ਖੇਤੀਬਾੜੀ ਦੀ ਪੜ੍ਹਾਈ ਜਿਹੜੀ ਆ ਉਹ ਪੰਜਾਬ 'ਚ ਇੱਕੋ ਇੱਕ ਸਰਕਾਰੀ ਕਾਲਜ ਸੀ, ਜਿਹੜੀ ਬਰਜਿੰਦਰਾ ਕਾਲਜ ਇੱਥੇ ਚੱਲਦੀ ਸੀ। ਜੇ ਇੱਥੋਂ ਖੇਤੀਬਾੜੀ ਦੀ ਪੜ੍ਹਾਈ ਬੰਦ ਹੁੰਦੀ ਆ ਤੇ ਪੂਰੀ ਪੂਰੇ ਪੰਜਾਬ ਦੀ ਕਿਸਾਨੀ ਤੇ ਮਜ਼ਦੂਰਾਂ ਨੂੰ ਇਹਦਾ ਨੁਕਸਾਨ ਹੋਣਾ, ਕਿਉਂਕਿ ਖੇਤੀ ਸੈਕਟਰ ਪਹਿਲਾਂ ਹੀ ਸੰਕਟ 'ਚ ਆ ਤੇ ਖੇਤੀ ਸੈਕਟਰ ਨੂੰ ਸੰਕਟ 'ਚੋਂ ਕੱਢਣਾ ਖੇਤੀਬਾੜੀ ਮਾਹਰਾਂ ਨੇ, ਤੇ ਜੇ ਖੇਤੀਬਾੜੀ ਦੀ ਪੜ੍ਹਾਈ ਪੰਜਾਬ 'ਚ ਨਹੀਂ ਹੋਊਗੀ ਤਾਂ ਫਿਰ ਪੰਜਾਬ 'ਚ ਖੇਤੀਬਾੜੀ ਮਾਹਰ ਕਿਵੇਂ ਪੈਦਾ ਹੋਣਗੇ? ਇਸ ਲਈ ਇਹ ਇਕੱਲਾ ਵਿਦਿਆਰਥੀ ਤੋਂ ਪੜ੍ਹਾਈ ਖੋਹਣ ਦਾ ਮਾਮਲਾ ਨਹੀਂ ਹੈ, ਇਹ ਖੇਤੀ ਸੈਕਟਰ ਨੂੰ ਹੋਰ ਡੋਬਣ ਵਾਲਾ ਮਾਮਲਾ। ਇਹ ਅਸੀਂ ਹੋਣ ਨਹੀਂ ਦੇਵਾਂਗੇ, ਇਸ ਤੇ ਅਸੀਂ ਸੰਘਰਸ਼ ਕਰਦੇ ਰਵਾਂਗੇ।